ਮੁੱਖ ਮੰਤਰੀ ਭਗਵੰਤ ਮਾਨ ਦੀ ਅੱਜ ਪੰਥਕ ਕਚਹਿਰੀ ਦੇ ਵਿੱਚ ਪੇਸ਼ੀ ਹੋਈ। ਇੱਕ ਬੈਗ ਲੈ ਕੇ ਪਹੁੰਚੇ ਜੋ ਕਿ ਚਰਚਾ ਦਾ ਕੇਂਦਰ ਬਣ ਗਿਆ, ਜਿਸ ਦੇ ਵਿੱਚ ਸਬੂਤ ਸਨ। ਕਿੰਨੇ ਪੰਨਿਆਂ ਦਾ ਇਹ ਸਬੂਤ ਸੀ ਤੇ ਕਿਹੜੇ ਸਬੂਤ ਇਹ ਹੋ ਸਕਦੇ ਨੇ ਤੇ ਆਉਂਦੇ ਸਮੇਂ ਨੂੰ ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਨਖਾਹੀਆ ਕਰਾਰ ਦਿੱਤਾ ਜਾਵੇਗਾ, ਕੀ ਧਾਰਮਿਕ ਸਜ਼ਾ ਲੱਗੇਗੀ? ਪੰਜ ਸਿੰਘ ਸਾਹਿਬਾਨ ਮੀਟਿੰਗ ਕਰਨਗੇ, ਵਿਚਾਰ ਕਰਨਗੇ। ਉਹਨਾਂ ਦੀ ਜੋ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਉਸ ਬਾਰੇ ਵੀ ਚਰਚਾ ਹੋਈ ਹੈ। ਮੁੱਖ ਮੰਤਰੀ ਕੀ ਬੋਲੇ ਨੇ ਤੇ ਜਥੇਦਾਰ ਨੇ ਕੀ ਕਿਹਾ ਕਿ ਕਿਸ ਹਿਸਾਬ ਦੇ ਨਾਲ ਜਾਂਚ ਹੋਵੇਗੀ, ਇਹਨਾਂ ਸਵਾਲਾਂ ਨੂੰ ਐਡਰੈਸ ਕਰਾਂਗੇ। ਨਾਲ ਹੀ ਚਰਨਜੀਤ ਬਰਾੜ ਨੇ ਬੀਤੇ ਦਿਨੀ ਅਸਤੀਫਾ ਦੇ ਦਿੱਤਾ, ਯਾਨੀ ਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ 'ਚ ਇੱਕ ਵਾਰ ਫਿਰ ਰਫੜ ਪੈ ਗਿਆ। ਪਹਿਲਾਂ ਵੀ ਆਗੂ ਨਾਰਾਜ਼ਗੀ ਜਿਹੜੀ ਸੀ ਦਿਖਾਉਂਦੇ ਸੀ, ਸਾਹਮਣੇ ਆਈਆਂ ਸੀ ਬਹੁਤ ਸਾਰੀਆਂ ਖਬਰਾਂ ਅਜਿਹੀਆਂ, ਤੇ ਇੱਕ ਵਾਰ ਫਿਰ ਚਰਨਜੀਤ ਬਰਾੜ ਦਾ ਜਦੋਂ ਅਸਤੀਫਾ ਆਉਂਦਾ ਤੇ ਜੋ ਅਸਤੀਫਾ ਦੇਣ ਲੱਗੇ ਉਹਨਾਂ ਨੇ ਗੱਲਾਂ ਕਹੀਆਂ ਨੇ, ਉਸ ਦੇ ਨਾਲ ਇਹ ਹੋ ਰਿਹਾ ਕਿ ਇੱਕ ਵਾਰ ਫਿਰ ਤੋਂ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋ ਗਈ ਹੈ। ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸਸਪੈਂਸ ਬਣਿਆ ਹੋਇਆ ਸੀ ਕਿ ਇਸ ਵੇਲੇ ਮੁੱਖ ਮੰਤਰੀ ਪੇਸ਼ ਹੋਣਗੇ। ਅੱਜ ਬਾਰਾਂ ਵਜੇ ਪੇਸ਼ ਹੋ ਗਏ, ਸਪਸ਼ਟੀਕਰਨ ਦੇ ਦਿੱਤਾ, ਪੱਤਰਕਾਰਾਂ ਨਾਲ ਗੱਲਬਾਤ ਵੀ ਕਰ ਲਈ ਤੇ ਇੱਕ ਬੈਗ ਜਿਹੜਾ ਲੈ ਕੇ ਗਏ ਸੀ ਉਹ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ। ਕਾਲੇ ਰੰਗ ਦਾ ਬੈਗ ਸੀ, ਕਹਿੰਦੇ ਸਬੂਤ ਇਕੱਠੇ ਕਰਕੇ ਜਥੇਦਾਰ ਨੂੰ ਦੇ ਦਿੱਤੇ ਆ। ਕੀ ਕੁਝ ਹੋਇਆ ਅੱਜ, ਕੀ ਮਾਹੌਲ ਬਣਿਆ ਉੱਥੇ?
ਪਹਿਲੀ ਗੱਲ ਤੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਨੂੰ ਦਸ ਵਜੇ ਦਾ ਟਾਈਮ ਦਿੱਤਾ ਤੇ ਮੈਂ ਦਸ ਵਜੇ ਪਹੁੰਚ ਜਾਊਗਾ, ਜਦੋਂ ਕਿ ਇਹਨਾਂ ਨੇ ਟਾਈਮ ਬਦਲ ਕੇ ਆਪਣੇ ਆਪ ਹੀ ਉਹਨਾਂ ਦਾ ਸਾਢੇ ਗਿਆਰਾਂ, ਸਾਢੇ ਚਾਰ ਕਰਤਾ ਸੀ ਵੀ ਤੁਹਾਡੇ ਰੁਝੇਵੇਂ ਬੜੇ ਆ। ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਮੈਨੂੰ ਦਸ ਵਜੇ ਦਾ ਟਾਈਮ ਦਿੱਤਾ ਕਿ ਮੈਂ ਤੇ ਟਾਈਮ ਚੇਂਜ ਕਰਨ ਦੀ ਕੋਈ ਗੱਲ ਨਹੀਂ ਕੀਤੀ, ਨਾ ਮੈਂ ਟਾਈਮ ਨਾ ਕੋਈ ਮੈਂ ਬਿਆਨ ਦਿੱਤਾ ਇਹਦੇ ਤੇ, ਨਾ ਕੋਈ ਚਿੱਠੀ ਲਿਖੀ ਹੈ, ਤੇ ਫਿਰ ਟਾਈਮ ਚੇਂਜ ਕਿਉਂ ਕੀਤਾ ਗਿਆ, ਮੈਂ ਦਸ ਵਜੇ ਪਹੁੰਚ ਜਾਊਗਾ।
ਜੀ।
ਲੇਕਿਨ ਇਸ ਵੇਲੇ ਇੱਕ ਪੋਸਟ ਪੈਂਦੀ, ਉਹਦੇ ਵਿੱਚ ਕਹਿੰਦੇ ਨੇ ਵੀ ਉਹਨਾਂ ਦਾ ਟਾਈਮ ਮੁੱਖ ਮੰਤਰੀ ਸਾਹਿਬ ਸਾਢੇ ਚਾਰ ਤੋਂ ਬਾਰਾਂ ਵਜੇ ਕਰ ਦਿੱਤਾ ਗਿਆ। ਮੁੱਖ ਮੰਤਰੀ ਸਾਹਿਬ ਗਿਆਰਾਂ ਕੁ ਵਜੇ ਚਲੇ ਗਏ ਸੀ, ਜਾ ਕੇ ਮੱਥਾ ਟੇਕਿਆ, ਆਪਣੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਤੇ ਉਸ ਤੋਂ ਬਾਅਦ ਉਹ ਅਕਾਲ ਤਖਤ ਦੇ ਸਕੱਤਰੇ ਚ ਆ ਜਾਂਦੇ ਆ ਤੇ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਉਹ ਅੰਦਰ ਸਕੱਤਰੇ ਚ ਜਾਂਦੇ ਨੇ। ਸਕੱਤਰੇ ਜਾਣ ਤੋਂ ਬਾਅਦ ਗਿਆਰਾਂ ਵੱਜ ਕੇ ਪੰਜਾਹ ਮਿੰਟ ਤੇ ਜਥੇਦਾਰ ਸਾਹਿਬ ਆਉਂਦੇ ਨੇ ਤੇ ਗਿਆਰਾਂ ਵੱਜ ਕੇ ਬਵੰਜਾ ਮਿੰਟ ਤੇ ਇਹਨਾਂ ਦੀ ਵਿਚਾਰ ਚਰਚਾ ਸ਼ੁਰੂ ਹੁੰਦੀ ਹੈ। ਮੁੱਖ ਮੰਤਰੀ ਸਾਹਿਬ ਨੇ ਜਿਹੜੇ ਜਿਹੜੇ ਉਹਨਾਂ ਸਵਾਲ ਪੁੱਛੇ ਉਹਨਾਂ ਦੇ ਜਵਾਬ ਵੀ ਦਿੱਤੇ ਤੇ ਮੁੱਖ ਮੰਤਰੀ ਸਾਹਿਬ ਇੱਕ ਪੰਜੀ ਤੋਂ ਲੈ ਕੇ ਪੰਜੀ ਪੰਜੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਤੱਕ ਸ਼ਿਕਾਇਤਾਂ ਦਾ ਇੱਕ ਪਲੰਦਾ ਲੈ ਕੇ ਗਏ ਸੀ ਬੈਗ 'ਚ ਭਰ ਕੇ ਵੀ ਆਹ ਲਓ ਜੀ, ਜੋ ਕੁਛ ਮੇਰੇ ਕੋਲ ਸ਼ਿਕਾਇਤਾਂ ਆਈਆਂ ਨੇ, ਸ਼੍ਰੋਮਣੀ ਕਮੇਟੀ ਦੀਆਂ ਆਈਆਂ ਨੇ, ਤੁਹਾਡੀਆਂ ਆਈਆਂ ਨੇ, ਸਾਡੀਆਂ, ਇਹ ਸਾਰੀਆਂ ਲੈ ਕੇ ਗਏ ਸੀ।
ਉਹਦੇ ਬਾਰੇ ਜਥੇਦਾਰ ਸਾਹਿਬ ਨੂੰ ਜਦੋਂ ਇੰਨੀ ਗੱਲ ਕਹੀ ਤੇ ਜਥੇਦਾਰ ਸਾਹਿਬ ਨੂੰ ਉਹਨਾਂ ਨੇ ਰਹਿਤ ਮਰਿਆਦਾ ਤੇ ਇੱਕ ਗੁਰਦੁਆਰਾ ਗਜ਼ਟ ਭੇਟ ਕੀਤਾ। ਰਹਿਤ ਮਰਿਆਦਾ ਦੇ ਵਿੱਚ ਕੀ ਹੈ? ਰਹਿਤ ਮਰਿਆਦਾ ਉਹ ਵੀ ਜਿਹੜਾ ਸਾਡਾ ਇੱਕ ਜਿਹੜੀ ਕਾਰਜ ਕਾਰਜ ਕੁਸ਼ਲਤਾ ਸਾਡੀ ਹੈਗੀ, ਕਿਸ ਤਰ੍ਹਾਂ ਅਸੀਂ ਰਹਿਣੀ ਬਹਿਣੀ ਸਾਡੀ ਹੈਗੀ, ਉਹ ਸਾਰਾ ਦਰਜ ਹੁੰਦਾ ਵਾ। ਕਿਵੇਂ ਅਸੀਂ ਆਪਣੀ ਜ਼ਿੰਦਗੀ ਬਤੀਤ ਕਰਨੀ, ਉਹ ਰਹਿਤ ਮਰਿਆਦਾ ਉਹ ਹੁੰਦੀ ਹੈ। ਇਹ ਰਹਿਤ ਮਰਿਆਦਾ ਜਦੋਂ ਬਣੀ ਸੀ ਤੇ ਫੈਸਲਾ ਤੇ ਕੋਈ ਲਿਆ ਨਹੀਂ ਗਿਆ ਸੀ। ਬਾਅਦ ਵਿੱਚ ਸ਼੍ਰੋਮਣੀ ਕਮੇਟੀ ਨੇ ਉਸੇ ਰਹਿਤ ਮਰਿਆਦਾ ਨੂੰ ਪ੍ਰਵਾਨ ਕਰ ਲਿਆ ਸੀ ਤੇ ਪ੍ਰਵਾਨਗੀ ਤੋਂ ਬਾਅਦ ਇਹ ਰਹਿਤ ਮਰਿਆਦਾ ਬਣ ਗਈ। ਨਾਲ ਉਹਨਾਂ ਇੱਕ ਰਹਿਤ ਮਰਿਆਦਾ ਦੀ ਕਾਪੀ ਤੇ ਇੱਕ ਗੁਰਦੁਆਰਾ ਗਜ਼ਟ। ਗੁਰਦੁਆਰਾ ਗਜ਼ਟ ਕਿਹੜਾ ਹੁੰਦਾ? ਜਿਹਦੇ ਤੇ ਉਹਨਾਂ ਨੇ ਹੁੰਦਾ ਵੀ ਗੁਰਦੁਆਰਾ ਗਜ਼ਟ ਵਿੱਚ ਹਰ ਮਹੀਨੇ ਸ਼੍ਰੋਮਣੀ ਕਮੇਟੀ ਦੀ ਆਮਦਨ ਕਿੰਨੀ ਹੋਈ ਤੇ ਖਰਚ ਕਿੰਨਾ ਹੋਇਆ ਤੇ ਕਿੱਥੇ ਕਿੱਥੇ ਹੋਇਆ। ਉਹਦੇ ਵਿੱਚ ਇੱਕ ਇੰਟਰਸਟਿੰਗ ਕਾਲਮ ਹੁੰਦਾ ਐਂਟਰਟੇਨਮੈਂਟ ਖਰਚਾ। ਐਂਟਰਟੇਨਮੈਂਟ ਖਰਚਾ ਕੁਝ ਕਈ ਪ੍ਰਕਾਰ ਦਾ ਹੁੰਦਾ ਵਾ, ਉਹ ਫੁਟਕਲ 'ਚ ਵੀ ਪਾਇਆ ਜਾ ਸਕਦਾ ਵਾ, ਉਹ ਚਾਹ ਪਾਣੀ 'ਚ ਪਾਇਆ ਜਾ ਸਕਦਾ। ਐਂਟਰਟੇਨ ਦਾ ਮਤਲਬ ਕੀ, ਮੈਨੂੰ ਸਮਝ ਅਜੇ ਤੱਕ ਆਈ ਹੈ ਜੀ। ਮੈਂ ਕਈ ਵਾਰੀ ਕਿਹਾ ਵੀ ਇਹਨਾਂ ਨੂੰ ਵੀ ਤੁਸੀਂ ਇਹ ਨਾ ਲਿਖਿਆ ਕਰੋ। ਕੁਛ ਸਮਾਂ ਬੰਦ ਕੀਤਾ, ਫਿਰ ਐਂਟਰਟੇਨਮੈਂਟ ਆ ਗਿਆ। ਐਂਟਰਟੇਨਮੈਂਟ ਦਾ ਮਨੋਰੰਜਨ ਹੁੰਦਾ। ਮਨੋਰੰਜਨ ਤੁਸੀਂ ਕਿਤੇ ਜਾ ਕੇ ਮੁਜਰਾ ਵੀ ਵੇਖ ਸਕਦੇ ਹੋ ਤੇ ਉਹਦੇ ਵਿੱਚ ਤੁਸੀਂ ਕਿਤੇ ਜਾ ਕੇ ਪਾਰਕ 'ਚ ਵੀ ਜਾ ਸਕਦੇ ਹੋ, ਖੇਡ ਮੈਦਾਨ ਵੀ ਸਕਦੇ ਹੋ, ਕਿਤੇ ਹੋਰ ਵੀ ਜਾ ਸਕਦੇ ਹੋ ਤੁਸੀਂ। ਕੀ ਉਹ ਐਂਟਰਟੇਨਮੈਂਟ ਕਰਦੇ ਨੇ ਉੱਥੇ?
ਜੀ।
ਉਹਦੀ ਥੋੜ੍ਹੀ ਜਿਹੀ ਸੁਧਾਰ ਬੜਿਆ ਦੇ ਵਿੱਚ। ਉਹ ਦੋ ਚੀਜ਼ਾਂ ਮੁੱਖ ਮੰਤਰੀ ਸਾਹਿਬ ਦਿੱਤੀਆਂ ਤੇ ਮੁੱਖ ਮੰਤਰੀ ਸਾਹਿਬ ਨੇ ਬਾਹਰ ਆ ਕੇ ਚਾਲੀ ਮਿੰਟ ਇਹਨਾਂ ਦੀ ਮੀਟਿੰਗ ਚੱਲੀ ਹੈ ਤੇ ਚਾਲੀ ਮਿੰਟਾਂ ਤੋਂ ਬਾਅਦ ਜਦੋਂ ਮੁੱਖ ਮੰਤਰੀ ਸਾਹਿਬ ਬਾਹਰ ਆਉਂਦੇ ਨੇ, ਉਹ ਇਹ ਕਹਿੰਦੇ ਆ ਵੀ ਬੜੇ ਸੁਖਾਵੇਂ ਤੇ ਬੜੇ ਵਧੀਆ ਮਾਹੌਲ ਦੇ ਵਿੱਚ ਜਿਹੜੀ ਇਹ ਗੱਲਬਾਤ ਹੋਈ ਹੈ। ਉਹਨਾਂ ਨੂੰ ਪੁੱਛਿਆ ਗਿਆ ਵੀ ਜਿਹੜੀ ਵੀਡੀਓ ਤੁਹਾਡੇ ਤੇ ਪਿਆ ਵੀ ਇਹ ਵੀਡੀਓ, ਕਹਿੰਦੇ ਜੀ ਉਹ ਵੀਡੀਓ ਏ ਆਈ ਨਾਲ ਬਣੀ ਆ ਤੇ ਇਸ ਕਰਕੇ ਇਹ ਵੀਡੀਓ ਦਾ ਕੋਈ ਮਤਲਬ ਨਹੀਂ ਪੈਂਦਾ। ਦੂਸਰਾ ਉਹਨਾਂ ਨੇ ਇੰਨੀ ਗੱਲ ਕਹੀ ਹੈ ਵੀ ਮੈਂ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਸੀ, ਆਪਣਾ ਜਿਹੜਾ ਪੱਖ ਉਹਨੂੰ ਦਿਆ, ਹੁਣ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਵੀ ਉਹ ਕੀ ਕਰਦੇ ਕੀ ਨਹੀਂ ਕਰਦੇ। ਤੇ ਜਿਹੜੀ ਪਾਰਦਰਸ਼ੀ ਦੀ ਗੱਲ ਕੀਤੀ ਜਾ ਰਹੀ ਸੀ, ਭਾਈ ਰਣਜੀਤ ਸਿੰਘ ਨੇ ਕਿਹਾ ਸੀ ਵੀ ਜਿਸ ਤਰ੍ਹਾਂ ਮੈਂ ਮੀਡੀਆ ਨੂੰ ਕੋਲ ਬਿਠਾ ਕੇ ਕਰਦਾ ਸੀ ਉਸ ਤਰ੍ਹਾਂ ਤੁਸੀਂ ਵੀ ਕਰ ਲਓ, ਪਰ ਨਹੀਂ ਕੀਤਾ ਗਿਆ। ਮੁੱਖ ਮੰਤਰੀ ਸਾਹਿਬ ਦੀ ਇੱਕ ਅਪੀਲ ਸੀ, ਬੇਨਤੀ ਸੀ, ਮੰਗ ਸੀਗੀ ਵੀ ਤੁਸੀਂ ਜਿਹੜੀ ਆਪਣੀ ਪੇਸ਼ੀ ਹੋਣੀ ਉਹਨੂੰ ਲਾਈਵ ਦੇ ਦਿਓ,
ਜੀ।
ਕੀ ਵੇਖ ਸਕੇ ਗੱਲਬਾਤ ਕੀ ਹੁੰਦੀ ਹੈ। ਤੇ ਅੱਜ ਜਿਹੜੀ ਗੱਲਬਾਤ ਹੋਈ ਉਹ ਫਿਰ ਉਹੀ ਗੱਲ ਜਿਹੜੀ ਅਸੀਂ ਚਾਹੁੰਦੇ, ਜਿਹੜੀ ਸੋਚਦੇ ਉਹੀ ਗੱਲ ਹੋਈ। ਅੱਜ ਜਿਹੜੀ ਗੱਲਬਾਤ ਹੋਈ ਆ ਉਸ ਗੱਲਬਾਤ ਦੇ ਵਿੱਚੋਂ ਇਹੀ ਕੁਝ ਨਿਕਲਿਆ ਕਿ ਮੁੱਖ ਮੰਤਰੀ ਸਾਹਿਬ ਕੁਝ ਹੋਰ ਕਹਿੰਦੇ ਆ ਤੇ ਉਹ ਕੁਝ ਹੋਰ ਕਹਿੰਦੇ ਆ। ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਵੀ ਜਿਹੜੀ ਵੀਡੀਓ ਦੀ ਗੱਲ ਕੀਤੀ ਜਿਹੜੀ ਹੈ, ਮੈਂ ਕਹਿ ਦਿੱਤਾ ਇੰਨੀ ਗੱਲ ਵੀ ਉਹ ਏ ਆਈ ਨੇ ਬਣਾਈ ਹੈ, ਜਾਅਲੀ ਆ, ਠੀਕ ਨਹੀਂ ਹੈਗੀ।
ਉਹ ਨਾ ਠੀਕ ਹੋਣ ਦੀ ਗੱਲ ਕੀਤੀ ਹੈ, ਲੇਕਿਨ ਜਥੇਦਾਰ ਸਾਹਿਬ ਕਹਿੰਦੇ ਜੀ ਅਸੀਂ ਮੁੱਖ ਮੰਤਰੀ ਨੂੰ ਕਹਿ ਦਿੱਤਾ ਵੀ ਭਾਈ ਤੁਸੀਂ ਦੋ ਲੈਬਾਂ ਲੈ ਲਓ, ਦੋ ਲੈਬਾਂ ਤੋਂ ਦੱਸੋ ਕਿੱਥੋਂ ਟੈਸਟ ਕਰਾਉਣੀ ਆ, ਤੋਂ ਟੈਸਟ ਕਰਾ ਲੈਂਦੇ ਆ, ਜੇ ਅਸਲੀਅਤ ਹੋਊਗੀ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ, ਤੇ ਜੇ ਇਹ ਏਆਈ ਨਾਲ ਬਣੀ ਤੇ ਵੱਖਰੀ ਗੱਲ। ਹੁਣ ਦੋਵਾਂ 'ਚ ਫਰਕ ਹੋ ਗਿਆ ਨਾ ਬਿਆਨ ਦਾ।
ਬਿਲਕੁਲ।
ਇਹ ਗੱਲ ਪਾਰਦਰਸ਼ੀ ਦੀ ਰਹਿੰਦੀ। ਜਗਮਲ ਸਿੰਘ ਸਮਰਾ, ਜਿੰਨੇ ਨਰਿੰਦਰ ਸਿੰਘ ਤੋਮਰ ਜਿਹੜੇ ਸਾਡੇ ਰਾਜਸਥਾਨ ਤੋਂ ਇੱਕ ਮੰਤਰੀ ਸਨ, ਖੇਤੀਬਾੜੀ ਮੰਤਰੀ, ਉਹਨਾਂ ਨੇ ਉਹਦੀ ਬੜੀ ਮਦਦ ਕੀਤੀ, ਉਹਨਾਂ ਨੇ ਜੇਲ੍ਹ ਚੋਂ ਕਢਾਇਆ, ਉਹਨੂੰ ਵਾਪਸ ਕੈਨੇਡਾ ਪਹੁੰਚਾਇਆ, ਨੇਪਾਲ ਰਾਹੀਂ ਪਹੁੰਚਾਇਆ ਉਹਨੂੰ। ਉਹਨੇ ਉਹਨਾਂ ਤੇ ਬੜੇ ਸੰਗੀਨ ਇਲਜ਼ਾਮ ਲਾਏ ਸੀਗੇ ਵੀ ਕਿਸ ਤਰ੍ਹਾਂ ਆ ਕੇ ਇੱਥੇ ਭੰਗ ਦੀ ਖੇਤੀ ਕਰਦੇ, ਕਿੰਨੇ ਪੈਸੇ ਲਵਾਉਂਦੇ, ਸਭ ਦੋ ਨੰਬਰ ਦੀ ਕਮਾਈ ਇੱਥੇ ਇਨਵੈਸਟ ਕਰਦੇ ਆ ਆਪਣੀ। ਉਸੇ ਤਰ੍ਹਾਂ ਹੀ ਹੁਣ ਜਿਸ ਤਰ੍ਹਾਂ ਉਹਨਾਂ ਨੇ ਕੀਤਾ ਸੀ, ਉਸੇ ਤਰ੍ਹਾਂ ਹੀ ਹੁਣ ਇੱਥੇ ਵੀ ਜਿਹੜਾ ਵਾ ਮੁੱਖ ਮੰਤਰੀ ਸਾਹਿਬ ਨੇ ਇੰਨੀ ਗੱਲ ਕਹਿ ਦਿੱਤੀ ਵੀ ਉਹ ਬਣੀ ਆ ਜਿਹੜੀ ਬਣੀ ਆ ਆਪਣੀ ਉਹ ਜਿਹੜੀ ਇਹਨਾਂ ਦੀ ਵੀਡੀਓ ਬਣੀ ਆ ਉਹ ਏਆਈ ਨਾਲ ਬਣੀ ਆ। ਤੇ ਜਗਮਲ ਸਿੰਘ ਜਿਹੜਾ ਸਮਰਾ ਉਹ ਕਹਿੰਦਾ ਨਹੀਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਮੁੱਖ ਮੰਤਰੀ ਜਦੋਂ ਟ੍ਰਿਪਲ ਪੀ ਪਾਰਟੀ ਬਣਦੀ ਆ, ਪੰਜਾਬ ਪੀਪਲਜ਼ ਪਾਰਟੀ ਬਣਦੀ ਆ, ਉਦੋਂ ਇਹ ਕੈਨੇਡਾ ਆਇਆ ਸੀਗਾ ਤੇ ਇਹਦਾ ਇਹਦਾ ਹੁੰਦਾ ਸੀ ਸਵੇਰੇ ਕੁੜੀ ਕਿਸੇ ਹੋਰ ਨੂੰ ਮਿਲਣਾ, ਦੁਪਹਿਰੇ ਕਿਸੇ ਹੋਰ ਨੂੰ ਮਿਲਣਾ, ਸ਼ਾਮੀ ਕਿਸੇ ਹੋਰ ਨੂੰ ਮਿਲਣਾ, ਇੰਨਾ ਇਜਾਜ਼ ਸੀਗਾ। ਹੁਣ ਜੇ ਹੋਟਲ ਦੇ ਵਿੱਚ ਤੁਸੀਂ ਠਹਿਰਾਇਆ ਤਾਂ ਹੋਟਲ 'ਚ ਗੁਰੂਆਂ ਦੀ ਫੋਟੋ ਕਿੱਥੋਂ ਆ ਗਈਆਂ ਜੀ, ਇਹ ਦੱਸ ਦਿਓ ਸਾਨੂੰ ਤੁਸੀਂ ਪਹਿਲਾਂ।
ਜੀ।
ਉਹ ਕਹਿੰਦੇ ਜੀ ਉਹ ਇੱਕ ਜਰਨੈਲ ਸਿੰਘ ਹੁੰਦਾ ਸੀ, ਇੱਕ ਹੁੰਦਾ ਸੀ ਆਪਣਾ ਇੱਥੇ ਐਮ ਐਲ ਏ, ਉਹਦਾ ਉਹਦਾ ਕਮਰਾ ਸੀਗਾ, ਉਹ ਇੱਕ aam admi party ਦਾ ਸੀ, ਉਦੋਂ ਦੋ ਹਜ਼ਾਰ ਗਿਆਰਾਂ ਤੋਂ ਕਿਤੇ ਪੈਦਾ ਹੀ ਨਹੀਂ ਸੀ ਹੋਇਆ, ਉਦੋਂ ਪੱਤਰਕਾਰ ਸੀ ਇੱਥੇ, ਕਿੱਥੋਂ ਆ ਗਿਆ ਉਹ? ਹੁਣ ਇਹ ਕਹਿੰਦੇ ਵੀ ਇਹਨੇ ਆ ਕੇ ਲੋਕਾਂ ਨੂੰ ਬੜਾ ਭਾਵੁਕ ਕੀਤਾ ਤੇ ਅਸੀਂ ਇਹਦੀ ਸ਼ਿਕਾਇਤ ਕੀਤੀ ਵੀ ਇੱਥੇ ਤੇ ਜਾਸੀਆਂ ਕਰਨ ਡਿਆ ਵਾ ਮਨਪ੍ਰੀਤ ਬਾਦਲ ਨੂੰ ਤੇ ਤੂੰ ਇਹਨੂੰ ਇੱਥੇ ਭੇਜਿਆ ਵਾ, ਜਾ ਕੇ ਤੁਸੀਂ ਉੱਥੇ ਲੋਕਾਂ ਨਾਲ ਗੱਲਬਾਤ ਕਰੋ, ਤੇ ਇਹ ਜਾਸੀਆਂ ਕਰਨ ਡਿਆ ਇੱਥੇ ਆ ਕੇ ਇੱਥੇ। ਤੇ ਉਹ ਤੇ ਮਨਪ੍ਰੀਤ ਬਾਦਲ ਨੇ ਕਿਹਾ ਸੀ ਮੇਰੇ ਕੋਲ ਬੰਦਾ ਹੀ ਕੋਈ ਹੋਰ ਨਹੀਂ ਹੈਗਾ ਤੇ ਮੈਂ ਕਿਵੇਂ ਕਰਾਂ ਇਹਨੂੰ, ਇਹਨੂੰ ਜੋ ਕਰਦਾ ਕਰਨ ਦਿਓ ਤੇ ਮੇਰਾ ਕੰਮ ਤੇ ਕਰ ਰਿਹਾ ਇਹ। ਤੇ ਜਗਮਲ ਸਿੰਘ ਜਿਹੜਾ ਸਮਰਾ ਉਹ ਕਹਿੰਦਾ ਜੀ ਮੈਂ ਦੋ ਲੈਬਾਂ ਤੋਂ ਟੈਸਟ ਰਿਪੋਰਟ ਤੁਹਾਨੂੰ ਭੇਜ ਦਿੰਦਾ। ਦੋ ਲੈਬਾਂ ਨੇ ਕਹਿ ਦਿੱਤਾ ਵੀ ਇਹ ਅਸਲੀ ਹੈ, ਨਕਲੀ ਨਹੀਂ। ਮੁੱਖ ਮੰਤਰੀ ਸਾਹਿਬ ਕਹਿੰਦੇ ਨਕਲੀ ਹੈ, ਜਗਮਲ ਸਿੰਘ ਅਸਲੀ ਹੈ।
ਜੀ।
ਜਥੇਦਾਰ ਸਾਹਿਬ ਕਹਿੰਦੇ ਅਸੀਂ ਕਿਹਾ ਵੀ ਤੁਸੀਂ ਦੋ ਲੈਬਾਂ ਤੋਂ ਟੈਸਟ ਕਰਾ ਲਓ, ਇਹਨਾਂ ਨੂੰ ਪਤਾ ਲੱਗ ਜੂ ਅਸਲੀ ਕਿ ਨਕਲੀ।
ਹੁਣ ਜਿਹੜੀ ਗੱਲ ਆਪਾਂ ਕਹੀਏ ਵੀ ਉਹਨਾਂ ਖਿਲਾਫ ਕਾਰਵਾਈ ਦੀ ਗੱਲ, ਮੈਂ ਸੋਚਦਾ ਵੀ ਕਾਰਵਾਈ ਕੂਰਵਾਈ ਕੋਈ ਹੋਣੀ ਨਹੀਂ, ਕਾਰਵਾਈ ਹੋ ਹੀ ਨਹੀਂ ਸਕਦੀ ਇਹਦੇ ਖਿਲਾਫ। ਕਿਉਂ ਨਹੀਂ ਹੋ ਸਕਦੀ? ਵੀ ਅਗਲਿਆਂ ਤੇ ਇੱਕ ਚਿੱਠੀ ਕੱਢ ਦਿੱਤੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਜਥੇਦਾਰ ਨੇ ਮਰਿਆਦਾ ਦੀ, ਨਿਯਮਾਂ ਦੀ ਤੇ ਸਾਡੀ ਰਹਿਤ ਮਰਿਆਦਾ ਦੀ ਉਲੰਘਣਾ ਕਰਕੇ ਇੱਕ ਪਤਿਤ ਤੇ ਸਿਰਗੁੰਮ ਨੂੰ ਅਕਾਲ ਤਖਤ ਤੇ ਬੁਲਾਇਆ, ਜਿਹਨੂੰ ਬੁਲਾਇਆ ਨਹੀਂ ਜਾ ਸਕਦਾ। ਹੁਣ ਕਈ ਲੋਕ ਜੋੜਦੇ ਆ ਭੀਮ ਸਿੰਘ ਸੱਚਰ ਦੇ ਨਾਲ। ਭੀਮ ਸੱਚਰ ਭੀਮ ਸਿੰਘ ਸੱਚਰ ਉੱਨੀ ਸੌ ਪਚਵੰਜਾ ਪੰਜਾਬ ਦਾ ਮੁੱਖ ਮੰਤਰੀ ਸੀਗਾ ਤੇ ਭਾਰਗਵ ਤੇ ਸੱਚਰ, ਇਹ ਦੋ ਮੁੱਖ ਮੰਤਰੀ ਆਪਸ ਵਿੱਚ ਲੜਦੇ ਰਹਿੰਦੇ ਸੀਗੇ। ਦੋ ਬੰਦੇ ਜਿਹੜੇ ਸੀਗੇ, ਕਦੀ ਉਹ ਮੁੱਖ ਮੰਤਰੀ ਬਣ ਗਿਆ, ਕਦੀ ਉਹ ਬਣ ਗਿਆ। ਭੀਮ ਸਿੰਘ ਸੱਚਰ ਦੇ ਸਮੇਂ ਤੇ ਦਰਬਾਰ ਸਾਹਿਬ ਕੰਪਲੈਕਸ 'ਚ ਗੋਲੀ ਚੱਲੀ ਸੀ, ਕਈ ਬੰਦੇ ਫੱਟੜ ਹੋਏ ਸੀਗੇ। ਉਦੋਂ ਪੰਜਾਬੀ ਸੂਬੇ ਦਾ ਮੋਰਚਾ ਲੱਗਾ ਸੀ ਤੇ ਭੀਮ ਸਿੰਘ ਸੱਚਰ ਨੂੰ ਪ੍ਰਤਾਪ ਸਿੰਘ ਕੈਰੋਂ ਨੇ ਇੰਨੀ ਗੱਲ ਕਹੀ ਵੀ ਸੱਚਰ ਸਾਹਿਬ, ਸਿੱਖ ਕਿਸੇ ਨੂੰ ਮਾਫ ਨਹੀਂ ਕਰਦੇ ਹੁੰਦੇ ਤੇ ਤੁਸੀਂ ਚੁੱਪ ਕਰਕੇ ਆਪਣੇ ਬਚਾਅ ਲਈ ਜਾ ਕੇ ਅਕਾਲ ਤਖਤ ਤੇ ਪੇਸ਼ ਹੋ ਕੇ ਮਾਫੀ ਮੰਗ ਲਓ, ਤੇ ਉਹ ਆਪ ਆਇਆ ਸੀਗਾ, ਬੁਲਾਇਆ ਨਹੀਂ ਗਿਆ ਸੀ ਭੀਮ ਸਿੰਘ ਸੱਚਰ ਨੂੰ। ਇੱਥੇ ਕੋਈ ਵੀ ਅਕਾਲ ਤਖਤ ਤੇ ਆਪਣੀ ਫਰਿਆਦ ਕਿਸੇ ਵੀ ਧਰਮ ਦਾ ਕੋਈ ਵੀ ਵਿਅਕਤੀ, ਉੱਚਾ ਨੀਵਾਂ, ਹਰ ਕੋਈ ਕਰ ਸਕਦਾ ਉਹਦੀ ਫਰਿਆਦ ਜਾਏਗੀ, ਉਹਦਾ ਨਿਪਟਾਰਾ ਕੀਤਾ ਜਾਏਗਾ ਜਿੰਨੀ ਜੋਗੀ ਜੋ ਵੀ ਇੱਥੇ ਦੀ ਮਰਿਆਦਾ ਸਾਡੀ ਹੈਗੀ ਹੈ।
ਜੀ।
ਲੇਕਿਨ ਹੁਣ ਤੇ ਜਥੇਦਾਰਾਂ ਕੋਲ ਪਾਵਰ ਹੀ ਨਹੀਂ। ਜਦੋਂ ਇਹ ਮਰਿਆਦਾ ਬਣੀ ਸੀਗੀ, ਉਦੋਂ ਅਕਾਲੀ ਫੂਲਾ ਸਿੰਘ ਕੋਲੇ ਨਿਹੰਗ ਸਿੰਘਾਂ ਦੀ ਆਪਣੀ ਇੱਕ ਵੱਖਰੀ ਫੌਜ ਹੁੰਦੀ ਸੀ। ਉਹ ਫੌਜ ਇੰਨੀ ਪਾਵਰਫੁਲ ਹੁੰਦੀ ਸੀਗੀ, ਕਹਿੰਦੇ ਜਿਹੜਾ ਮੋਰਚਾ ਫਤਿਹ ਨਹੀਂ ਹੁੰਦਾ ਸੀ ਉੱਥੇ ਉਹਨਾਂ ਨੂੰ ਭੇਜਦੇ ਹੁੰਦੇ ਸੀ ਵੀ ਹੁਣ ਉਹ ਸ਼ਹੀਦਾਂ ਦੀ ਮਿਸਲ ਜਿਹੜੀ ਨੂੰ ਲੈ ਕੇ ਆਓ, ਉਹਨਾਂ ਨੂੰ ਉਹਨਾਂ ਨੂੰ ਲਿਆਓ, ਉਹ ਫਤਿਹ ਕਰਨਗੇ। ਤੇ ਉਹ ਆਪ ਪੇਸ਼ ਹੋਇਆ। ਹੁਣ ਤਾਂ ਜੇ ਕੋਈ ਪਾਵਰ ਹੀ ਕੋਈ ਨਹੀਂ ਹੈਗੀ, ਉਹ ਨਾ ਕੋਈ ਫੌਜ ਨਾ ਪਾਵਰ ਨਾ ਗੱਲ ਹੋ ਗਈ ਬਾਤ। ਭੀਮ ਸਿੰਘ ਸੱਚਰ ਆਪ ਪੇਸ਼ ਹੋਇਆ ਸੀ ਤੇ ਇਹਨੂੰ ਬੁਲਾਇਆ ਗਿਆ। ਦੋਵਾਂ 'ਚ ਫਰਕ ਹੈ। ਹੁਣ ਤੱਕ ਮੌਜੂਦਾ ਮੁੱਖ ਮੰਤਰੀ ਦੋ ਪੇਸ਼ ਹੋਏ ਨੇ, ਆਏ ਨੇ ਇੱਥੇ ਅਕਾਲ ਤਖਤ ਤੇ, ਇੱਕ ਭੀਮ ਸਿੰਘ ਸੱਚਰ ਆਇਆ ਤੇ ਇੱਕ ਮੁੱਖ ਮੰਤਰੀ Bhagwant Mann ਆਇਆ। Bhagwant Mann ਨੂੰ ਕਿਸੇ ਟੈਕਨੀਕਲ ਨੁਕਤੇ ਦੀ ਜਿਹੜੀ ਉਹ ਪ੍ਰੋਬਲਮ ਹੋ ਸਕਦੀ ਹੈ, ਕਿਸੇ ਪੈ ਸਕਦੇ ਨੇ ਝਮੇਲੇ ਦੇ ਵਿੱਚ, ਜੇ ਕੋਈ ਅਦਾਲਤ ਦੇ ਵਿੱਚ ਬੂਹਾ ਖੜਕਾਤਾ ਵਾ ਵੀ ਇੱਕ ਸੈਕੂਲਰ ਸਟੇਟ ਦਾ ਮੰਤਰੀ, ਸੈਕੂਲਰ ਬੰਦਾ, ਲੋਕਾਂ ਦਾ ਚੁਣਿਆ ਹੋਇਆ, ਉਹ ਅਕਾਲ ਤਖਤ ਤੇ ਕੀ ਲੈਣ ਗਿਆ, ਕਿਉਂ ਭੇਜ ਗਿਆ? ਮੁੱਖ ਮੰਤਰੀ ਸਾਹਿਬ ਕਹਿੰਦੇ ਸਿੱਖਾਂ ਦੀ ਜਿਹੜੀ ਮਿੰਨੀ ਪਾਰਲੀਮੈਂਟ ਨਹੀਂ, ਸ਼੍ਰੋਮਣੀ ਕਮੇਟੀ ਸਿੱਖਾਂ ਦੀ ਪਾਰਲੀਮੈਂਟ ਆ, ਨਾ ਕਿ ਮਿੰਨੀ ਪਾਰਲੀਮੈਂਟ।
ਹੁਣ ਇਹ ਤੇ ਕਹਿੰਦੇ ਆ ਵੀ ਅੰਦਰ ਮੇਰੀ ਉਹਨਾਂ ਨਾਲ ਗੱਲ ਹੋ ਗਈ, ਉਹਨਾਂ ਕਿਹਾ ਜੀ ਜਿਹੜੇ ਤੁਸੀਂ ਦੇ ਚੱਲੇ ਹੋ ਅਸੀਂ ਸਭ ਕੁਝ ਵਿਚਾਰਾਂਗੇ, ਪੜ੍ਹਾਂਗੇ, ਇੱਕ ਇੱਕ ਵਿੱਚ ਪੜ੍ਹਾਂਗੇ, ਪੜ੍ਹ ਕੇ ਤੇ ਫਿਰ ਤੁਹਾਨੂੰ ਦੱਸਾਂਗੇ ਅਸੀਂ ਕੀ ਕਰਨਾ। ਲੇਕਿਨ ਦੂਜੇ ਪਾਸੇ ਜਥੇਦਾਰ ਸਾਹਿਬ ਇਹ ਕਹਿੰਦੇ ਵੀ ਉਹਨਾਂ ਨੇ ਆਪਣੀਆਂ ਕੀਤੀਆਂ ਹੋਈਆਂ ਖੁਰਾਫਾਤੀਆਂ ਦੀ ਮਾਫੀ ਮੰਗੀ ਹੈ। ਉਹਨਾਂ ਨੇ ਇੰਨੀ ਗੱਲ ਕਹੀ, ਮੈਨੂੰ ਆਹ ਗੱਲ ਨਹੀਂ ਸੀ ਕਹਿਣੀ ਚਾਹੀਦੀ ਜਿਹੜੀ ਗੋਲਕਾਂ ਦੀ ਗੱਲ ਕੀਤੀ ਹੈ, ਮੈਂ ਉਹਦੀ ਮਾਫੀ ਚਾਹੁੰਦਾ ਵਾਂ। ਜੇ ਉਹਨੇ ਮਾਫੀ ਮੰਗ ਲਈ ਬਾਕੀ ਕੀ ਰਹਿ ਗਿਆ?
ਬਿਲਕੁਲ।
ਗੱਲ ਤੇ ਮਾਫੀ ਮੰਗਣ ਤੱਕ ਸੀਮਤ ਹੈ ਨਾ। ਜੇ ਉਹਨੇ ਕਹਿ ਦਿੱਤਾ ਮੇਰੇ ਤੋਂ ਗਲਤੀ ਹੋਈ ਤੇ ਬਾਕੀ ਕੀ ਰਹਿ ਗਿਆ? ਇਸ ਕਰਕੇ ਇਸ ਕਰਕੇ ਮੈਂ ਇੰਨੀ ਗੱਲ ਕਹੂੰਗਾ ਵੀ ਜਿਹੜੀ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਅਕਾਲ ਤਖਤ ਨੇ ਜੋ ਕੁਝ ਕੀਤਾ ਵਾ ਅੱਜ, ਇਹ ਪਾਰਦਰਸ਼ੀ ਮੈਂ ਨਹੀਂ ਕਹਿੰਦਾ ਉਹਨੂੰ। ਪਾਰਦਰਸ਼ੀ ਤਾਂ ਹੀ ਹੁੰਦਾ ਜੇ ਭਾਈ ਰਣਜੀਤ ਸਿੰਘ ਵਾਂਗੂ ਅਕਾਲ ਤਖਤ ਦੀ ਤੀਸਰੀ ਮੰਜ਼ਿਲ ਤੇ ਬਹਿ ਕੇ ਮੀਡੀਆ ਦੇ ਸਾਹਮਣੇ ਪੇਸ਼ੀ ਕਰਦਾ, ਮੀਡੀਆ ਫੈਸਲਾ ਕਰਦਾ ਵੀ ਕੀ ਹੋ ਰਿਹਾ ਇੱਥੇ। ਪਰ ਸ਼੍ਰੋਮਣੀ ਕਮੇਟੀ ਦਾ ਤੇ ਪ੍ਰਧਾਨ ਆਪ ਮੀਡੀਆ ਨੂੰ ਟਿੱਚ ਜਾਣਦਾ ਵਾ। ਵੇਖੋ, ਮੈਂ ਇੱਥੇ ਪੈਂਤੀ ਸਾਲ ਤੋਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਆ, ਤੇਤੀ ਸਾਲ ਤੱਕ ਲਗਭਗ ਮੈਂ ਆਪ ਕਵਰੇਜ ਕਰਦਾ ਰਿਹਾ ਵੀ ਜਦੋਂ ਵੀ ਇਹਨਾਂ ਦੇ ਦੋ ਬਜਟ ਹੁੰਦੇ ਨੇ ਸ਼੍ਰੋਮਣੀ ਕਮੇਟੀ ਦੇ, ਇੱਕ ਮਾਰਚ ਤੇ ਹੁੰਦਾ ਵਾ ਬਜਟ, ਬਜਟ ਇਜਲਾਸ ਹੁੰਦਾ ਤੇ ਇੱਕ ਨਵੰਬਰ ਚ ਹੁੰਦਾ ਇਹਨਾਂ ਦਾ ਪ੍ਰਧਾਨਗੀ ਤਾਂ ਹੋਰ ਅਹੁਦੇਦਾਰਾਂ ਦੀ ਚੋਣ ਦਾ ਇਜਲਾਸ। ਅਸੀਂ ਅੰਦਰ ਜਾ ਕੇ ਹਾਊਸ 'ਚ ਬਹਿ ਕੇ ਜਿਹੜੀ ਸੀ ਉਹ ਉੱਥੇ ਕਵਰੇਜ ਕਰਦੇ ਰਹੇ ਹਾਂ। ਲੇਕਿਨ ਜਦੋਂ ਦਾ ਇਹ ਥੁੱਕ ਕੇ ਚੱਟਣਾ ਪ੍ਰਧਾਨ ਆਇਆ, ਇਹਨੇ ਆ ਕੇ ਉਹ ਬੰਦ ਕਰਤਾ, ਨਹੀਂ ਜੀ ਪ੍ਰੈਸ ਅੰਦਰ ਨਹੀਂ ਜਾਏਗੀ। ਤਾਂ ਇਹ ਹੈ ਡੈਮੋਕ੍ਰੇਸੀ। ਬਾਬੇ ਨਾਨਕ ਨੇ ਵਿਚਾਰ ਗੋਸ਼ਟੀ ਕੀਤੀ ਸੀ ਨਾ, ਉਹਨੇ ਜਨਤਾ ਦੀ ਕਚਹਿਰੀ ਕੀਤੀ ਸੀ, ਭਾਵੇਂ ਸਿੱਧਾਂ ਨੇ ਕੀਤੀ ਸੀ, ਭਾਵੇਂ ਹਰਿਦੁਆਰ ਦੇ ਪਾਂਡਿਆਂ ਨੇ ਕੀਤੀ ਸੀ, ਜਨਤਾ ਦੀ ਕਚਹਿਰੀ ਕੀਤੀ ਸੀ, ਨਾ ਕਿ ਬੰਦ ਕਮਰੇ 'ਚ ਕੀਤੀ ਸੀ ਉਹਨੇ। ਤੇ ਇਹ ਬਾਬੇ ਨਾਨਕ ਦੀ ਵਿਚਾਰਧਾਰਾ ਦਾ ਕਤਲ ਕਰ ਰਹੇ ਨੇ। ਇਸ ਕਰਕੇ ਦੋਵਾਂ ਦੇ ਬਿਆਨਾਂ 'ਚ ਫਰਕ ਹੋ ਗਿਆ। ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਮੈਂ ਆਪਣਾ ਬਕਾਇਦਾ ਤੌਰ ਤੇ ਉਹਨਾਂ ਨੂੰ ਦੇ ਆਇਆ ਲਿਖ ਕੇ ਇੱਕ ਬੈਗ ਭਰ ਕੇ, ਜਿਹਦੇ ਵਿੱਚ ਤਿੰਨ ਪੰਜੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਸ਼ਿਕਾਇਤਾਂ ਜਿਹੜੀਆਂ ਆਈਆਂ ਸੀ ਉਹਨਾਂ ਦਾ ਵੇਰਵਾ ਵਾ। ਤੇ ਜਥੇਦਾਰ ਸਾਹਿਬ ਕਹਿੰਦੇ ਜੀ ਉਹਨੇ ਜਿਹੜੀ ਗੱਲਾਂ ਕੀਤੀਆਂ ਸੀ ਮਾਫੀ ਮੰਗੀ ਆਪਣੀ।
ਜੀ।
ਅੱਜ ਕਿਹਨੂੰ ਮੰਨੀ ਹੋਣੀ ਸੀ? ਇਸ ਕਰਕੇ ਇਹ ਜਿਹੜੀ ਪੇਸ਼ੀ ਹੋਈ ਆ ਇਹਦੇ ਵਿੱਚ ਮੈਨੂੰ ਨਹੀਂ ਪਤਾ ਸੱਚਾਈ ਕੀ ਤੇ ਝੂਠ ਕੀ ਆ, ਲੇਕਿਨ ਉਹਦੇ ਵਿੱਚੋਂ ਅੱਜ ਨਿਕਲਿਆ ਕੁਛ ਨਹੀਂ। ਅਗਲਿਆਂ ਦੇ ਸੱਤ ਮੈਂਬਰਾਂ ਨੇ ਵੇਖੋ ਲਿਖ ਕੇ ਦਿੱਤਾ, ਇੱਕ ਮੰਗ ਪੱਤਰ ਦਿੱਤਾ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਵੀ ਇਹਨੇ ਇੱਕ ਪਤਿਤ ਤੇ ਸਿਰਗੁੰਮ ਨੂੰ ਸੱਦ ਕੇ ਮਰਿਆਦਾ ਦੀ ਉਲੰਘਣਾ ਕੀਤੀ ਤੇ ਜਥੇਦਾਰ ਨੂੰ ਤੁਰੰਤ ਹਟਾਇਆ ਜਾਵੇ।
ਤੇ ਨਾਲ ਬੀਬੀ ਜਗੀਰ ਕੌਰ ਨੇ ਹਵਾਲਾ ਦਿੱਤਾ ਵੀ ਸੰਨ ਦੋ ਹਜ਼ਾਰ ਦੇ ਵਿੱਚ ਗਿਆਨੀ ਪੂਰਨ ਸਿੰਘ ਨੇ ਅਵਗਿਆ ਕੀਤੀ ਸੀ, ਆਪਣੀਆਂ ਮਨਮਾਨੀਆਂ ਕੀਤੀਆਂ ਸੀ, ਗੁਨਾ ਤੋਂ ਜਾ ਕੇ ਮੱਧ ਪ੍ਰਦੇਸ਼ ਤੋਂ ਹੁਕਮਨਾਮਾ ਜਾਰੀ ਕਰਤਾ ਸੀਗਾ। ਤੇ ਅਸੀਂ ਇਸੇ ਕਰਕੇ ਇਹ ਗੱਲ ਕਹਿੰਦੇ ਆ ਵੀ ਉਹਨੇ ਖੁਰਾਫਾਤੀਆਂ ਕੀਤੀਆਂ, ਉਹਨੇ ਗਲਤ ਫੈਸਲੇ ਲਏ ਤੇ ਉਹਨੂੰ ਹਟਾ ਦਿੱਤਾ ਗਿਆ ਸੀਗਾ, ਤੇ ਜੇ ਇਹਨੇ ਗਲਤ ਫੈਸਲਾ ਇਹਨੂੰ ਵੀ ਹਟਾਓ। ਇਸ ਕਰਕੇ ਇਹ ਭਾਵੇਂ ਆਪਣੀ ਪਿੱਠ ਥਾਪੜੇ ਥਾਪੜੀ ਜਾਣ, ਲੇਕਿਨ ਜਿਹੜਾ ਇਹਨਾਂ ਨੇ ਇੱਕ ਬੀਜ ਬੋਝਤਾ ਨਾ, ਹੁਣ ਅੱਗੇ ਤੋਂ ਕਿਸੇ ਵੀ ਪਤਿਤ ਨੂੰ ਅਕਾਲ ਤਖਤ ਦੇ ਸਿਰ ਤਲਬ ਕੀਤਾ ਜਾਊਗਾ। ਜੇ ਤੇ ਕੋਈ ਆ ਗਿਆ ਤੇ ਜੀ ਜੀ ਸਦਕੇ, ਨਹੀਂ ਜੇ ਨਾ ਕੋਈ ਆ ਗਿਆ ਤੇ ਫਿਰ ਉਹ ਅੱਖਾਂ ਵਿਖਾਊਗੇ ਇਹਨਾਂ ਨੂੰ, ਤੇ ਫਿਰ ਉਹਦੀ ਆਭਾ ਜਿਹੜੀ ਹੈ ਨਾ ਅਕਾਲ ਤਖਤ ਦੀ, ਉਹਨੂੰ ਠੇਸ ਜ਼ਰੂਰ ਪੁੱਜੇਗੀ ਜੀ।
ਯਾਨੀ ਕਿ ਹੁਣ ਅਗਲੀ ਕਾਰਵਾਈ ਤੇ ਕੀ ਕਰਨਗੇ? ਕਿਉਂਕਿ ਉਹਨਾਂ ਨੇ ਕਹਿਤਾ ਮਾਫੀ ਮੰਗ ਲਈ ਹੈ, ਫਿਰ ਵੀ ਜਥੇਦਾਰ ਬੋਲ ਰਹੇ ਨੇ ਕਿ ਅਸੀਂ ਪੰਜ ਸਿੰਘ ਸਾਹਿਬਾਨ ਵਿਚਾਰ ਕਰਨਗੇ, ਪਰ ਜੋ ਸਬੂਤ ਮੁੱਖ ਮੰਤਰੀ ਭਗਵੰਤ ਮਾਨ ਲੈ ਕੇ ਗਏ ਨੇ, ਜੇ ਵਿਚਾਰ ਕਰਦੇ ਨੇ ਤੇ ਫਿਰ ਇਹ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਵੀ ਆਵੇਗੀ, ਕਿਉਂਕਿ ਗੋਲਕਾਂ ਦੀ ਗੱਲ ਹੋਈ ਹੈ ਤੇ ਫਿਰ ਮੁੱਖ ਮੰਤਰੀ ਨੇ ਹਿਸਾਬ ਕਿਤਾਬ ਤਾਂ ਦਿੱਤਾ ਹੀ ਹੋਏਗਾ ਕੁਝ ਨਾ ਕੁਝ ਤੇ।
ਬਿਲਕੁਲ ਜੀ, ਉਹ ਤਿੰਨ ਹਜ਼ਾਰ ਤੋਂ ਪੰਜੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਸ਼ਿਕਾਇਤਾਂ ਦਾ ਜ਼ਿਕਰ ਕੀਤਾ ਵੀ ਗੁਰੂ ਦੀ ਗੋਲਕ ਦੀ ਦੁਰਵਰਤੋਂ ਕਿਵੇਂ ਕੀਤੀ ਜਾਂਦੀ ਹੈ
ਜੀ,
ਜਥੇਦਾਰਾਂ ਦੀ ਦੁਰਵਰਤੋਂ ਕੀਤੀ ਕਿਵੇਂ ਜਾਂਦੀ ਹੈ। ਇੱਥੇ ਤੇ ਮੁੱਖ ਮੰਤਰੀ ਆਪ ਚੱਲ ਕੇ ਆਇਆ ਵਾ ਅਕਾਲ ਤਖਤ ਦੇ ਸਕੱਤਰ ਦੇ ਵਿੱਚ, ਤੇ ਬਾਦਲਾਂ ਦੇ ਟਾਈਮ ਦੇ ਉੱਤੇ ਤੇ ਜਿਹੜੇ ਜਥੇਦਾਰ ਸੀ ਉਹ ਮੁੱਖ ਮੰਤਰੀ ਦੇ ਘਰ ਬੁਲਾਏ ਜਾਂਦੇ ਸੀ
ਜੀ।
ਇਹਦੇ ਤੇ ਸ਼ਰਮ ਆਉਣੀ ਚਾਹੀਦੀ ਇਹਨਾਂ ਅਕਾਲੀਆਂ ਨੂੰ। ਉਹ ਤਾਂ ਨਿਮਾਣੇ ਸਿੱਖ ਵਜੋਂ ਕਹਿੰਦਾ ਜੀ ਮੈਂ ਤਾਂ ਨਿਮਾਣਾ ਸਿੱਖ, ਮੈਂ ਨਿਮਾਣਾ ਬੰਦਾ ਬਣ ਕੇ ਪੇਸ਼ ਹੋ ਗਿਆ, ਮੈਂ ਕਹਿ ਬਾਕੀ ਸਾਰੇ ਪ੍ਰੋ ਕੈਂਸਲ, ਮੈਂ ਅਕਾਲ ਤਖਤ ਤੇ ਜਾਊਂਗਾ। ਇਸ ਕਰਕੇ ਇਹ ਜਿਹੜੇ ਅਕਾਲੀ ਕਹਿੰਦੇ ਨੇ ਵੇਖੋ ਜਥੇਦਾਰ ਸੁਪਰੀਮ ਆ, ਅਕਾਲ ਤਖਤ ਸੁਪਰੀਮ ਆ, ਉਹਨਾਂ ਨੂੰ ਆਪਣੀ ਪੀੜ੍ਹੀ ਤੇ ਸੋਟਾ ਫੇਰਨਾ ਚਾਹੀਦਾ ਵੀ ਕਿਹੜੀਆਂ ਕਿਹੜੀਆਂ ਗਲਤੀਆਂ ਕੀਤੀਆਂ ਉਹਨਾਂ ਨੇ। ਬਾਈ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਮੁੱਖ ਮੰਤਰੀ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆ, ਉਹਨਾਂ ਦੇ ਘਰ ਦੇ ਵਿੱਚ ਤਿੰਨ ਜਥੇਦਾਰ ਬੁਲਾਏ ਜਾਂਦੇ ਨੇ
ਜੀ।
ਗਿਆਨੀ ਮੱਲ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਤੇ ਦਮਦਮਾ ਦੇ ਸਾਹਿਬ ਦੇ ਗਿਆਨੀ ਗੁਰਮੁਖ ਸਿੰਘ, ਜਿਨ੍ਹਾਂ ਨੂੰ ਘਰ ਬੁਲਾ ਕੇ ਆਦੇਸ਼ ਦਿੰਦਾ ਵਾ ਸ਼੍ਰੋਮਣੀ ਅਕਾਲੀ ਦਲ ਵੀ ਭਾਈ ਆਹ ਬੰਦੇ ਨੂੰ ਮਾਫ ਕਰਨਾ ਜਿੱਦਾਂ ਮਰਜ਼ੀ ਕਰੀ, ਪਰਸੋਂ ਜਾ ਕੇ ਮਾਫੀ ਦੇ ਦਿਓ।
ਚੌਵੀ ਨੂੰ ਚੌਵੀ ਸਤੰਬਰ ਨੂੰ ਮਾਫੀ ਦਿੱਤੀ ਜਾਂਦੀ ਹੈ ਤੇ ਸੋਲਾਂ ਅਕਤੂਬਰ ਨੂੰ ਵਾਪਸ ਲਈ ਜਾਂਦੀ ਹੈ। ਇਸ ਕਰਕੇ ਸਾਕਸ਼ੀ ਜੀ, ਵੀ ਜਿਹੜੇ ਕਹਿੰਦੇ ਆ ਨਾ ਵੀ ਅਕਾਲ ਤਖਤ ਮਹਾਨ ਆ, ਸਿੱਖ ਪੰਥ ਦੀ ਸ਼ਾਨ ਹੈ, ਜਥੇਦਾਰ ਸੁਪਰੀਮ ਆ, ਤੋਂ ਪਹਿਲਾਂ ਉਹਦੀ ਸੁਪਰੀਮੇਸੀ ਦੱਸ ਦੇਣ ਵੀ ਕੀ ਇਹਨਾਂ ਨੂੰ ਉਹਦੀ ਸੁਪਰੀਮੇਸੀ ਬਰਕਰਾਰ ਰੱਖੀ ਸੀਗੀ। ਜੇ ਤਾਂ ਰੱਖੀ ਸੀ ਫਿਰ ਤੇ ਠੀਕ ਆ, ਜੇ ਨਹੀਂ ਰੱਖੀ ਤੇ ਉਹ ਵੀ ਆ ਕੇ ਕਹਿਣ ਵੀ ਹਾਂ ਗਲਤੀ ਹੋਈ ਹੈ ਸਾਡੇ ਕੋਲ। ਉਹ ਤੇ ਜਾ ਕੇ ਇੱਥੇ ਤੇ ਮੁੱਖ ਮੰਤਰੀ ਆਪ ਪੇਸ਼ ਹੋਇਆ ਨਿਮਾਣੇ ਸਿੱਖ ਵਜੋਂ, ਭਾਵੇਂ ਉਹ ਪਤਿਤ ਆ, ਲੇਕਿਨ ਉਦੋਂ ਤੇ ਜਥੇਦਾਰਾਂ ਨੂੰ ਘਰ ਬੁਲਾ ਕੇ ਨਿਰਦੇਸ਼ ਦਿੱਤੇ ਗਏ ਸੀ, ਆਦੇਸ਼ ਦਿੱਤੇ ਗਏ ਸੀ, ਹੁਕਮ ਕੀਤੇ ਗਏ ਸੀ ਵੀ ਆ ਜਾ ਕੇ ਸਾਧ ਨੂੰ ਤੁਸੀਂ ਮਾਫੀ ਦੇਣੀ ਜੀ।
ਜੀ ਬਿਲਕੁਲ, ਦੇਖਦੇ ਹਾਂ ਆਉਂਦੇ ਸਮੇਂ ਨੂੰ ਹੋਰ ਕੀ ਕੁਝ ਹੁੰਦਾ ਹੈ। ਪੇਸ਼ੀ ਤੱਕ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ, ਸਸਪੈਂਸ ਬਣਿਆ ਸੀ, ਅੱਜ ਪੇਸ਼ੀ ਹੋ ਗਈ ਹੈ, ਅੱਗੇ ਕੀ ਕੁਝ ਕਰਦੇ ਨੇ, ਹੁਣ ਜਾਂਚ ਹੁੰਦੀ ਹੈ ਜਾਂ ਨਹੀਂ ਹੁੰਦੀ, ਹੁਣ ਇਹ ਸਵਾਲ ਖੜਾ ਹੋ ਗਿਆ। ਇਸ ਦੇ ਉੱਤੇ ਦੇਖਣਾ ਹੋਵੇਗਾ ਕੀ ਕਰਦੇ ਆ ਜਥੇਦਾਰ ਸਾਹਿਬਾਨ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਜਾਂਦੀ ਹੈ ਜਾਂ ਨਹੀਂ ਸੱਦੀ ਜਾਂਦੀ। ਪਰ ਸਭ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਵਾਰ ਫਿਰ ਰਫੜ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਚਰਨਜੀਤ ਬਰਾੜ ਜੋ ਕਿ ਇੱਕ ਫਾਈਟਰ ਮੰਨੇ ਜਾਂਦੇ ਨੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਆਪਣੀ ਹੀ ਪਾਰਟੀ ਤੇ ਸਵਾਲ ਵੀ ਖੜੇ ਕੀਤੇ, ਕਹਿੰਦੇ ਸਿਧਾਂਤਾਂ ਦੇ ਸਿਧਾਂਤਾਂ ਦੇ ਅਨੁਸਾਰ ਕੰਮ ਨਹੀਂ ਕਰ ਰਹੇ। ਕਿਸ ਹਿਸਾਬ ਨਾਲ ਦੇਖ ਰਹੇ ਹੋ ਉਸ ਨੂੰ?
ਜਿੱਥੋਂ ਤੱਕ ਚਰਨਜੀਤ ਬਰਾੜ ਦੀ ਗੱਲ ਕਰਦੇ ਹਾਂ ਜੀ, ਵਾਕਿਆ ਉਹ ਫਾਈਟਰ ਹੈਗਾ, ਉਹਨੂੰ ਗੱਲ ਕਰਨੀ ਆਉਂਦੀ ਆ, ਉਹਨੂੰ ਜਵਾਬ ਦੇਣਾ ਆਉਂਦਾ, ਉਹ ਵਧੀਆ ਵਕਤਾ ਵੀ ਆ, ਵਧੀਆ ਸਪੋਕਸਮੈਨ ਵੀ, ਵਕਤਾ ਸਭ ਕੁਛ ਹੈਗਾ
ਜੀ।
ਲੇਕਿਨ ਹਰ ਇੱਕ ਬੰਦੇ ਦੇ ਵਿੱਚ ਤਰੁੱਟੀਆਂ ਹੁੰਦੀਆਂ, ਉਹਦੇ ਵਿੱਚ ਵੀ ਕੋਈ ਤਰੁੱਟੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਦੂਰ ਕੀਤਾ ਜਾਣਾ ਜ਼ਰੂਰੀ ਸੀਗਾ। ਜਿਨ੍ਹਾਂ ਨੇ ਇੰਨਾ ਕੁ ਖਰਚਾ ਕਰਤਾ ਵੀ ਗਰੀਬ ਪਾਰਟੀ ਉਹਦੇ ਲੱਖਾਂ ਰੁਪਏ ਤੁਸੀਂ ਸੋਸ਼ਲ ਮੀਡੀਆ ਤੇ ਖਰਚ ਕਰ ਦੋ ਤੇ ਜਿੰਨੇ ਪੈਸੇ ਖਰਚ ਕੀਤੇ ਆ ਓਨੀ ਉਹਦੀ ਕਵਰ ਕਵਰੇਜ ਨਾ ਹੋਵੇ ਤੇ ਫਿਰ ਬੰਦੇ ਨੂੰ ਗੁੱਸਾ ਤਾਂ ਆਉਂਦਾ ਹੀ ਨਾ।
ਜੀ।
ਉਹਨਾਂ ਨੂੰ ਉਮੀਦ ਸੀ ਵੀ ਮੈਨੂੰ ਕੋਈ ਨਾ ਕੋਈ ਵੱਡਾ ਅਹੁਦਾ ਦਿੱਤਾ ਜਾਊਗਾ, ਪਰ ਉਹਨਾਂ ਨੂੰ ਟੋਟਲੀ ਫਾਰਗ ਕਰ ਦਿੱਤਾ ਗਿਆ ਵੀ ਉਹਨਾਂ ਨੇ ਮਰਿਆਦਾ ਦੀ ਅਤੇ ਨਿਯਮਾਂ ਦੀ ਉਲੰਘਣਾ ਕੀਤੀ ਹੈ ਤੇ ਇਸ ਕਰਕੇ ਉਹਨਾਂ ਨੂੰ ਕੋਈ ਅਹੁਦਾ ਨਹੀਂ ਦਿੱਤਾ ਜਾਂਦਾ। ਉਹਨਾਂ ਨੂੰ ਮਨਾਉਣ ਵਾਸਤੇ ਇੱਕ ਜਿਹੜਾ ਲੀਡਰ ਭੇਜਿਆ ਜਾਂਦਾ ਵਾ ਵੀ ਉਹਨੂੰ ਮਨਾ ਕੇ ਲੈ, ਉਹ ਮਨਾਉਣ ਦੀ ਬਜਾਏ ਹੋਰ ਰਸਾਉਣ ਦੀ ਗੱਲ ਕਰਦਾ। ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਉਹ ਲੀਡਰ ਬਾਦਲ ਦਾ ਏਜੰਟ ਸੀਗਾ, ਪੇਡ ਏਜੰਟ ਸੀਗਾ, ਕਵਰ ਏਜੰਟ ਸੀਗਾ, ਅੰਡਰ ਕਵਰ ਏਜੰਟ ਸੀ। ਹੁਣ ਉਹ ਜਾ ਕੇ ਉਹਨੂੰ ਕਹਿੰਦਾ ਵੀ ਤੂੰ ਵਾਪਸੀ ਨਾ ਕਰ ਆਪਣੀ ਤੇ ਤੂੰ ਅਸਤੀਫੇ ਦੇ ਦੇ ਤੇ ਮੈਂ ਤੈਨੂੰ ਤੇਰੀ ਵਾਪਸੀ ਬਾਦਲ ਅਕਾਲੀ ਦਲ ਚ ਕਰਾ ਦਿੰਦਾ ਵਾਂ। ਬਾਦਲ ਅਕਾਲੀ ਦਲ ਚ ਉਹਦੀ ਵਾਪਸੀ ਹੁੰਦੀ ਹੈ ਜਾਂ ਨਹੀਂ ਹੁੰਦੀ ਇਹ ਤੇ ਮੈਨੂੰ ਪਤਾ ਨਹੀਂ, ਲੇਕਿਨ ਪੁਨਰ ਸੁਰਜੀਤ ਅਕਾਲੀ ਦਲ ਤੋਂ ਬਾਅਦ ਉਹਦੇ ਕੋਲ ਇੱਕ ਦਲ ਵਾਪਸ ਰਹਿ ਗਿਆ, ਵਾਰਸ ਪੰਜਾਬ ਦੇ ਅਕਾਲੀ ਦਲ, ਉਹ ਜਾ ਸਕਦਾ ਬਰਾੜ।
ਜੀ।
ਪਰ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਅਕਾਲੀ ਰੋਈ ਜਾਂਦੇ ਵੀ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਕਿਸੇ ਵੇਲੇ ਹੋ ਸਕਦੀ, ਵੀ ਹੋਣੀ ਵੀ ਚਾਹੀਦੀ ਹੈ ਜੇ ਗਲਤ ਕੰਮ ਕੀਤੇ
ਬਿਲਕੁਲ।
ਜੇ ਨਹੀਂ ਕੀਤੇ ਤੇ ਫਿਰ ਉਹਨੂੰ ਗ੍ਰਿਫਤਾਰ ਕਿਉਂ ਕਰੂਗੀ ਸਰਕਾਰ? ਤੇ ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ ਗ੍ਰਿਫਤਾਰੀ ਦੀ, ਮੈਂ ਅੱਗੇ ਵੀ ਗੱਲ ਕੀਤੀ ਸੀਗੀ ਵੀ ਪੰਜ ਸੌ ਚਾਲੀ ਕਰੋੜ ਦਾ ਘਪਲਾ ਕੱਢਿਆ ਵਾ ਵਿਜੀਲੈਂਸ ਨੇ ਬਿਕਰਮ ਮਜੀਠੀਆ ਦਾ, ਤੇ ਇਹਦਾ ਤੇ ਚੁਰੰਜਾ ਸੌ ਤੇ ਚੁਰੰਜਾ ਹਜ਼ਾਰ ਦਾ ਨਿਕਲੇਗਾ। ਸੁੱਖ ਵਿਲਾਸ ਦੀ ਫਾਈਲ ਮੁੱਖ ਮੰਤਰੀ ਸਾਹਿਬ ਕਿੰਨੀ ਵਾਰੀ ਕਹਿੰਦੇ ਕਿ ਮੇਰੀ ਫਾਈਲ ਤੇ ਪਈ, ਪਤਾ ਨਹੀਂ ਫਾਈਲ ਦੇ ਉੱਪਰ ਪਈ ਕਿ ਥੱਲੇ ਪਈ, ਇਹ ਨਹੀਂ ਪਤਾ ਲੱਗਾ ਇੱਥੇ ਸਾਨੂੰ। ਹੁਣ ਪਤਾ ਲੱਗਾ ਵੀ ਸੁੱਖ ਵਿਲਾਸ ਦੀਆਂ ਫਾਈਲਾਂ ਜਿਹੜੀਆਂ ਵਿਜੀਲੈਂਸ ਨੂੰ ਪੁੱਜ ਗਈਆਂ ਨੇ, ਜਿਹਦੇ ਕਰਕੇ ਅਕਾਲੀ ਪਿੱਟੀ ਜਾਂਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਵੇਲੇ ਗ੍ਰਿਫਤਾਰ ਕੀਤਾ ਜਾ ਸਕਦਾ। ਇਸ ਕਰਕੇ ਜਿਹੜੇ ਬਰਾੜ ਨੇ, ਜਿਹਦੀ ਆਪਾਂ ਗੱਲ ਕਰਦੇ ਹਾਂ, ਬਰਾੜ ਦੀ ਵਾਪਸੀ ਅਕਾਲੀ ਦਲ ਬਾਦਲ ਚ ਹੋ ਸਕਦੀ ਆ। ਤੇ ਉਹਦੇ ਜਿਹੜੇ ਲੀਡਰ ਗਿਆ ਸੀ ਮਨਾਉਣ ਵਾਸਤੇ, ਉਹਨੇ ਕਿਹਾ ਕਮਿਟਮੈਂਟ ਕੀਤੀ ਤੇਰੀ ਮੈਂ ਵਾਪਸੀ ਕਰਾਉਂਗਾ। ਲੇਕਿਨ ਸੁਖਬੀਰ ਸਿੰਘ ਬਾਦਲ ਇਸ ਗੱਲ ਤੇ ਨੇ ਵੀ ਇੱਕ ਇਕਬਾਲ ਸਿੰਘ ਝੁੰਦਾ, ਮਨਪ੍ਰੀਤ ਸਿੰਘ ਐਲ ਤੇ ਚਰਨਜੀਤ ਸਿੰਘ ਬਰਾੜ, ਇਹਨਾਂ ਮੇਰਾ ਬੜਾ ਗੁੱਡਾ ਬੱਧਾ, ਤਿੰਨ ਬੰਦੇ ਵਾਪਸ ਨਹੀਂ ਲੈ ਸਕਦੇ, ਲੈ ਜਾ ਸਕਦੇ, ਪਾਰਟੀ ਵਾਪਸ ਨਹੀਂ ਆਉਣੀ ਜਿੰਨ ਚਿਰ ਮੈਂ ਪ੍ਰਧਾਨ ਹਾਂ।
ਜੀ।
ਹੁਣ ਦੇਖਦੇ ਹਾਂ ਵੀ ਬਰਾੜ ਸਾਹਿਬ ਨੇ ਛਾਲ ਤੇ ਬੜੀ ਵੱਡੀ ਮਾਰ ਦਿੱਤੀ ਹੈ। ਕਹਿੰਦੇ ਹੁੰਦੇ ਆ ਨਾ ਵੀ ਲੋਹੜੀ ਦੇ ਉੱਤੇ ਇੰਨਾ ਕੁ ਵੱਡਾ ਦਿਨ ਹੋ ਜਾਂਦਾ ਵੀ ਜਿੰਨੀ ਕੁ ਬੱਕਰਾ ਛਾਲ ਮਾਰਦਾ ਤੇ ਮੁੜ ਕੇ ਬੱਕਰਾ ਝਟਕਾਇਆ ਵੀ ਜਾਂਦਾ।
ਜੀ।
ਤੇ ਹੁਣ ਬਰਾੜ ਸਾਹਿਬ ਵੇਖੋ ਕਿ ਇਹ ਕਿੱਡੀ ਕੁ ਛਾਲ ਮਾਰਦੇ ਆ, ਕੀ ਕਰਦੇ ਆ। ਛਾਲ ਤੇ ਵੱਡੀ ਵੱਡੀ ਮਾਰੀ ਆ, ਉਹਦੇ ਵਿੱਚ ਸਿੱਟੇ ਕੀ ਨਿਕਲਦੇ ਇਹ ਨਹੀਂ ਪਤਾ ਹੁਣ। ਜੀ।
ਜੀ ਬਿਲਕੁਲ, ਇਹ ਤਾਂ ਦੇਖਣ ਵਾਲੀ ਗੱਲ ਹੋ ਜਾਵੇਗੀ ਹੁਣ ਉੱਧਰ ਨੂੰ ਜਾਂਦੇ ਨੇ ਜਾਂ ਉਹ ਰੱਖਦੇ ਨੇ, ਕੀ ਕੁਝ ਹੁੰਦਾ ਹੈ। ਦੇਖਦੇ ਹਾਂ ਭਵਿੱਖ ਦੀ ਬੁੱਕਲ 'ਚ ਛੁਪਿਆ ਹੋਇਆ ਹੈ।
ਹਾਂ
ਸਰਬਜੀਤ ਕੌਰ ਜੋ ਕਿ ਪਾਕਿਸਤਾਨ ਜਾ ਕੇ ਜਿਸਨੇ ਨਿਕਾਹ ਕਰਵਾ ਲਿਆ ਹੈ, ਉਸ ਦੀ ਵੀ ਕਹਿੰਦੇ ਇੱਕ ਵਾਰ ਗ੍ਰਿਫਤਾਰੀ ਫਿਰ ਤੋਂ ਹੋ ਗਈ ਹੈ। ਪਹਿਲਾਂ ਵੀ ਉਸਦੇ ਪਤੀ ਦੇ ਨਾਲ ਉਸਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਵੇਖੋ, ਸਰਬਜੀਤ ਕੌਰ ਨੇ ਆਪਣੇ ਉਹਦੇ ਕੋਲ ਦੋ ਐਡਵੋਕੇਟ ਔਰਤਾਂ ਜਿਹੜੀਆਂ ਨੇ ਜਾਂਦੀਆਂ ਨੇ ਦਾਰੂ ਉਲ ਇਮਾਨ ਦੇ ਵਿੱਚ। ਦਾਰੂ ਉਲ ਅਮਾਨ ਉਹ ਆ ਵੀ ਵੂਮਨ ਸ਼ੈਲਟਰ ਹਾਊਸ ਆ ਉੱਥੇ ਪਾਕਿਸਤਾਨ ਦੇ ਵਿੱਚ ਇਹਨਾਂ ਦਾ,
ਜੀ।
ਉਹਨੂੰ ਉੱਥੇ ਰੱਖਿਆ ਗਿਆ ਸੀਗਾ। ਦੋ ਮਹਿਲਾ ਔਰਤਾਂ ਜਿਹੜੀਆਂ ਉਹ ਇੱਕ ਗੱਲ ਕਰਾਉਂਦੀਆਂ, ਫੋਨ ਦਿੰਦੀਆਂ ਤੇ ਫੋਨ ਦੇ ਫੋਨ ਤੇ ਗੱਲ ਕਰਦੀ ਆਪਣੇ ਪਤੀ ਕਰਨੈਲ ਸਿੰਘ ਨਾਲ, ਤੇ ਉਹਦੇ ਕੋਲ ਮਾਫੀ ਮੰਗਦੀ ਵੀ ਮੈਥੋਂ ਗਲਤੀ ਹੋ ਗਈ ਆ, ਮੈਨੂੰ ਇਹ ਬੰਦੇ ਨੇ ਡਿਜੀਟਲ ਤੌਰ ਤੇ ਬਹੁਤ ਪਰੇਸ਼ਾਨ ਕੀਤਾ ਸੀ, ਮੈਂ ਇਹਦੇ ਝਾਂਸੇ 'ਚ ਆ ਗਈ ਹਾਂ, ਮੈਂ ਇਹਦੀ ਜਿਹੜੀ ਸੀ ਨਾਮ ਸ਼ਾਦੀ ਸ਼ੁਦੀ ਮੇਰਾ ਕੋਲ ਦਾ ਇਰਾਦਾ ਕੋਈ ਨਹੀਂ ਸੀ ਹੈਗਾ, ਲੇਕਿਨ ਮੈਨੂੰ ਡਰਾ ਤੇ ਧਮਕਾ ਹੀ ਦਿੱਤਾ ਸੀ, ਮੈਂ ਮਜਬੂਰ ਸ਼ਾਦੀ ਕਰ ਲਈ।
ਹੁਣ ਜਿਹੜੀ ਮਹਿੰਦਰਪਾਲ ਸਿੰਘ ਉੱਥੇ ਸਾਬਕਾ ਜਿਹੜੇ ਸਾਡੇ ਉਹਨਾਂ ਦੇ ਪਾਰਲੀਮੈਂਟ ਸੈਕਟਰੀ ਵੀ ਰਹੇ ਨੇ, ਪਾਕਿਸਤਾਨ ਪਾਰਲੀਮੈਂਟ ਅਸੈਂਬਲੀ ਦੇ ਮੈਂਬਰ ਵੀ ਰਹੇ ਨੇ, ਜਿਹਨੂੰ ਕਿ ਸਾਡੇ ਐਮਪੀ ਕਹਿੰਦੇ, ਉੱਥੇ ਐਮਪੀਏ ਕਹਿੰਦੇ ਨੇ, ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ ਹਾਈ ਕੋਰਟ ਦੀ ਵੀ ਸਰਬਜੀਤ ਕੌਰ ਜਿਹੜੀ ਆ ਏਜੰਟ ਹੋ ਸਕਦੀ ਹੈ ਪਾਕਿਸਤਾਨ ਏਜੰਸੀਆਂ, ਭਾਰਤੀ ਏਜੰਸੀਆਂ ਦੀ, ਤੇ ਇਹਨੂੰ ਵਾਪਸ ਭੇਜਿਆ ਜਾਵੇ। ਹਾਈ ਕੋਰਟ ਨੇ ਪੁਲਿਸ ਨੂੰ ਕਿਹਾ ਸੀ ਵੀ ਪੰਦਰਾਂ ਦਿਨਾਂ ਦੇ ਵਿੱਚ ਇਹਨੂੰ ਲੱਭੋ ਤੇ ਕਾਰਵਾਈ, ਇਹਦੇ ਖਿਲਾਫ ਕਾਰਵਾਈ ਕਰੋ, ਤੇ ਹਾਈ ਪੁਲਿਸ ਨੇ ਪੰਦਰਾਂ ਲੱਭ ਤੇ ਲਿਆ ਸੀਗਾ, ਲੇਕਿਨ ਜਦੋਂ ਵਾਪਸ ਭੇਜਣ ਦੀ ਗੱਲ ਆਈ ਸੀ ਉਦੋਂ ਪੁਲਿਸ ਨੇ ਕਹਿਤਾ ਵੀ ਸਾਡੇ ਕੋਲ ਜਿਹੜੀ ਆ ਅਦਾਲਤ ਦੇ ਕੋਈ ਸਪਸ਼ਟ ਨਿਰਦੇਸ਼ ਨਹੀਂ ਹੈਗੇ। ਇਨ ਦਾ ਮੀਨ ਟਾਈਮ ਜਿਹੜਾ ਇਹਦਾ ਹੈਗਾ ਸੀ ਨਾਸਰ ਹਸਨ, ਉੱਥੇ ਘਰਵਾਲਾ ਬਣਿਆ ਸੀ ਜਿਹਦੇ ਨਾਲ ਵਿਆਹ ਕਰਾਇਆ ਸੀ ਇਹਨੇ, ਉਹ ਵੀ ਗ੍ਰਿਫਤਾਰ ਕਰਕੇ ਅਗਲਾ ਜੇਲ੍ਹ ਸੁੱਟਤਾ।
ਜੀ।
ਪਤਾ ਲੱਗਾ ਵੀ ਜਿਹੜੀ ਬੀਬੀ ਸਰਬਜੀਤ ਕੌਰ ਆ, ਇਹਦੇ ਇਹਨੂੰ ਇਹਦੇ ਖਿਲਾਫ ਹੀ ਜਿਹੜੀ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਗ੍ਰਿਫਤਾਰ ਕਰਨ ਤੋਂ ਬਾਅਦ ਇਹਦੀ ਪੇਸ਼ੀ ਹੋ ਗਈ, ਅਦਾਲਤ ਤੇ ਡਿਪੈਂਡ ਕਰਦਾ ਵੀ ਉੱਥੇ ਮੁਕੱਦਮਾ ਚਲਾਉਂਦੇ ਆ ਕਿ ਇਹਨੂੰ ਉੱਥੋਂ ਵਾਪਸ ਭੇਜਦੇ,
ਵਾਪਸ ਭੇਜ।
ਲੇਕਿਨ ਪ੍ਰੈਫਰ ਇਹੀ ਹੈ ਕਿ ਇਹਨੂੰ ਵਾਪਸ ਭੇਜ ਦਿੱਤਾ ਜਾਊਗਾ। ਜਿੱਦਣ ਉਹਦੀ ਪੇਸ਼ੀ ਹੋਊਗੀ ਉਦਣ ਆਦੇਸ਼ ਜਾਰੀ ਕੀਤੇ ਜਾਣਗੇ ਵੀ ਇਹਨੂੰ ਵਾਪਸ ਭੇਜ ਦਿਓ ਇਹਦੇ ਦੇਸ਼, ਉੱਥੇ ਜਾ ਕੇ ਸਜ਼ਾ ਭੁਗਤੇ। ਤੇ ਜੇ ਉੱਥੇ ਹੋ ਵੀ ਗਈ ਛੇ ਮਹੀਨੇ ਸਜ਼ਾ, ਛੇ ਮਹੀਨੇ ਕੱਟ ਕੇ ਫਿਰ ਵਾਪਸ ਭੇਜਣਾ ਉਹਨੂੰ, ਰੱਖਣਾ ਉੱਥੇ ਹੈ ਨਹੀਂ ਉਹਨਾਂ ਨੇ। ਇਸ ਕਰਕੇ ਉਹਨੇ ਆਪਣੇ ਘਰ ਵਾਲੇ ਤੋਂ ਮਾਫੀ ਮੰਗੀ ਹੈ ਤੇ ਵਾਪਸ ਆਉਣ ਦੀ ਇੱਛਾ ਜ਼ਾਹਿਰ ਕੀਤੀ ਹੈ। ਤੇ ਉਹਦੀ ਗ੍ਰਿਫਤਾਰੀ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ ਹੁਣ ਇਹਦੀ ਵਾਪਸੀ ਪੱਕੀ ਹੈ।
ਜੀ।
ਹੁਣ ਉਹ ਆਪਣੇ ਨਾਸਰ ਸੰਦੇ ਕੋਲ ਹੁਸੈਨ ਕੋਲ ਨਹੀਂ ਜਾਏਗੀ, ਜਿਹੜੀ ਨੂਰ ਹੁਸੈਨ ਬਣੀ ਸੀਗੀ, ਉਹਦੀ ਵਾਪਸੀ ਤੈਅ ਹੁਣ ਹੁਣ ਹੋਵੇ ਛੇ ਮਹੀਨੇ ਬਾਅਦ, ਸਾਲ ਬਾਅਦ ਵੀ ਉਹਦੀ ਵਾਪਸੀ ਤੈਅ ਹੈ ਜੀ ਹੁਣ। ਜੀ
ਬਿਲਕੁਲ, ਦੇਖਦੇ ਹਾਂ ਕਦੋਂ ਹੁੰਦੀ ਹੈ ਉਸਦੀ ਭਾਰਤੀ ਵਾਪਸੀ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ।